Have to address these thing problems of your problem and his problem and the other problems. I would say, kindly give me it in the writing. And if you want that, I should also be sitting in that meeting so that we talk to the uh, the VC or the authorities, anything, I am there for you. If you think that I should not be there, you should be there, that's also fine with me. ਜਦੋਂ ਮੈਂ ਸਟੂਡੈਂਟਸ ਨੂੰ ਮਿਲੀ ਆ ਜੀ ਔਰ ਉਹਨਾਂ ਨੇ ਮੈਨੂੰ ਜੋ ਵੀ ਉਹਨਾਂ ਦੀ ਇਸ਼ੂ ਸੀ ਪ੍ਰੋਬਲਮ ਸੀਗੀਆਂ ਉਹਨਾਂ ਨੇ ਮੈਨੂੰ ਦੱਸਿਆ ਨੇ ਸਾਰੀਆਂ ਪ੍ਰੋਬਲਮਸ ਕਿ ਜੋ ਜੋ ਉਹਨਾਂ ਨੂੰ ਕਿਸੇ ਚੀਜ਼ ਦੀ ਆਬਜੈਕਸ਼ਨ ਸੀਗੀ ਜਾਂ ਉਹਨਾਂ ਨੂੰ ਕੋਈ ਚੀਜ਼ ਚਾਹ ਦੇ ਰਹੀ ਕਿ ਫੈਸਿਲਿਟੀ ਉਹਨਾਂ ਨੂੰ ਮਿਲਣੀ ਚਾਹੀਦੀ ਉਹ ਉਹਨਾਂ ਦੇ ਵੀ ਦੱਸਿਆ ਨੇ ਕੁਝ ਫੀਸਸ ਦੀ ਵੀ ਪ੍ਰੋਬਲਮ ਸੀ ਉਹਨਾਂ ਦੇ ਬਾਰੇ ਵੀ ਦੱਸਿਆ ਉਹਨਾਂ ਨੇ ਉਹਨਾਂ ਨੂੰ ਸੁਣਨ ਤੋਂ ਬਾਅਦ ਮੈਂ ਉਹਨਾਂ ਨੂੰ ਪੂਰਾ ਯਕੀਨ ਦਿਲਾਇਆ ਕਿ ਜੋ ਉਹਨਾਂ ਦੀਆਂ ਪ੍ਰੋਬਲਮਸ ਨੇ ਸਾਰੀਆਂ ਐਡਰੈਸ ਹੋਣਗੀਆਂ ਉਸ ਤੋਂ ਬਾਅਦ ਮੈਂ ਵੀ ਸੀ ਸਾਹਿਬ ਨਾਲ ਗੱਲ ਕੀਤੀ ਉਹਨਾਂ ਦੇ ਵੀ ਕੈਂਡਿਡ ਉਹਨਾਂ ਦਾ ਵੀ ਸੁਣਿਆ ਤਰਕ ਵੀ ਉਹ ਕੀ ਕਹਿੰਦੇ ਨੇ ਇਸੇ ਬਾਰੇ ਕੁਝ ਫੀਮੇਲ ਫੈਕਲਟੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਸੁਣਿਆ ਸਾਰਾ ਕੁਝ ਹੁਣ ਅਸੀਂ ਇਸ ਕੰਸੈਂਸਸ ਤੇ ਪਹੁੰਚਾ ਕਿ ਸਟੂਡੈਂਟਸ ਜਿਹੜੇ ਨੇ ਉਹ ਆਪਣੇ ਰਿਪਰੈਜ਼ੈਂਟੇਟਿਵਸ ਚੁਣਨਗੇ ਔਰ ਇਦਰੋਂ ਜੋ ਵੀ ਉਹ ਕਹਿਣਗੇ ਕਿ ਸਾਡੇ ਫੈਕਲਟੀ ਮੈਂਬਰ ਇਹ ਹੋਣੇ ਚਾਹੀਦੇ ਨੇ ਉਹ ਦੰਦ ਜਾਂ ਕੋਈ ਬਾਹਰ ਦਾ ਮੈਂਬਰ ਉਹਦੇ ਚ ਪੈਣਾ ਚਾਹੀਦਾ ਜਾਂ ਸਾਡੇ ਪ੍ਰਸ਼ਾਸਨ ਦੀ ਤਰਫੋਂ ਮੈਂਬਰ ਉਹਨਾਂ ਦੇ ਪੈਣਾ ਚਾਹੀਦਾ ਉਹ ਕਮੇਟੀ ਬਣੇਗੀ ਔਰ ਮੈਂ ਸਟੂਡੈਂਟਸ ਨੂੰ ਪੁੱਛਿਆ ਸੀਗਾ ਕਿ ਜੇ ਤੁਹਾਨੂੰ ਮੇਰੀ ਜ਼ਰੂਰਤ ਹੈ ਉਹ ਕਹਿੰਦੇ ਤੁਹਾਨੂੰ ਉਹਨਾਂ ਨੂੰ ਮੇਰੀ ਜ਼ਰੂਰਤ ਹੈ ਬਹੁਤ ਜੋ ਕਹਿਣਗੇ ਕਿ ਮੈਂ ਜ਼ਰੂਰ ਦੁਬਾਰਾ ਫੇਰ ਆਵਾਂਗੀ ਉਹਨਾਂ ਦੇ ਨਾਲ ਅਨੰਗਰੀ ਰਿਪਰਜੈਂਟ ਕਰਾਂ ਕਿਉਂਕਿ ਮੇਰਾ ਕੰਮ ਹੀ ਇਹ ਹੈਗਾ ਕਿ ਗਰਲਜ਼ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਲਈ ਠੀਕ ਹੈ ਮੈਮ ਪਹਿਲਾਂ ਇਹ ਮੁੱਦੇ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ ਸਾਰਾ ਕਾਫੀ ਦਿਨ ਲੱਗੇ ਐਨਲਾਈਜ਼ ਕੀਤਾ ਸਾਰਾ ਮਸਲਾ ਕਿਸ ਤਰੀਕੇ ਨਾਲ ਦੇਖ ਰਹੇ ਹੋ ਗਲਤੀ ਕਿ ਨਹੀਂ ਮੰਨਦੇ ਸਭ ਤੋਂ ਪਹਿਲਾਂ ਮੈਂ ਇਸ ਟਾਈਮ ਤੇ ਉਹ ਤੇ ਇਹ ਹੈਗਾ ਕਿ ਦੋਵਾਂ ਧਿਰਾਂ ਨੂੰ ਸੁਣਿਆ ਆ ਦੇਖਿਆ ਤੁਸੀਂ ਹੁਣ ਜਦੋਂ ਕਮੇਟੀ ਬਣੇਗੀ ਆ ਸਟੂਡੈਂਟਸ ਦੇ ਰਿਪਰੈਜ਼ੈਂਟੇਟਿਵਸ ਨੂੰ ਵੀ ਅੱਗੇ ਪਾਵਾਂਗੇ ਉਸ ਤੋਂ ਬਾਅਦ ਅਸੀਂ ਡਿਸਾਈਡ ਕਰ ਸਕਦੇ ਹਾਂ ਕਿ ਵਾਕੀ ਕੌਣ ਕੱਲ ਤਾਂ ਕੌਣ ਸਹੀ ਹੈ ਕਿਉਂਕਿ ਦੋਵਾਂ ਧਿਰਾਂ ਦੇ ਕੋਲ ਆਪਣੇ ਆਪਣੇ ਆਰਗੂਮੈਂਟਸ ਨੇ ਮੈਮ ਫਿਲਹਾਲ ਇਹ ਪ੍ਰੋਟੈਸਟ ਜਾਰੀ ਰਹਿਣਾ ਜਾਂ ਬੱਚੇ ਨੇ ਕਿਹਾ ਵੀ ਰੁਕਣਾ ਹੈ ਬੱਚੇ ਅੱਜ ਬਹੁਤ ਖੁਸ਼ੀ ਹੋਏ ਨੇ ਕਿ ਚਲੋ ਉਹਨਾਂ ਦੀ ਸੁਣੀ ਗਈ ਹੈ ਗੱਲ ਅੰਡੋਲ ਦਾ ਮੇਰਾ ਖਿਆਲ ਹੈ ਜਲਦੀ ਰਿਜ਼ੋਲਵ ਹੋ ਜਾਵੇ ਮੈਮ ਪਿਛਲੇ 4 ਦਿਨ ਤੋਂ ਚੱਲ ਰਿਹਾ ਜੀ ਇਹ ਤੁਸੀਂ ਅੱਜ ਆਏ ਹੋ ਤੁਹਾਡੇ ਕੋਲ ਕੋਈ ਕੰਪਲੇਟ ਆਈ ਹੈ ਜਾਂ ਕੋਈ 4 ਦਿਨ ਤੋਂ ਨਹੀਂ ਮੈਂ ਨਹੀਂ ਮੈਂ 2 ਜਦੋਂ ਹੁਣ ਇਸ ਟਾਈਮ ਤੇ ਜਾਣਾ ਚਾਹੀਦਾ ਤੇ ਉਸ ਟਾਈਮ ਆਈ ਹਾਂ ਉੱਥੇ ਮੈਮ ਲੱਗਦਾ ਨਹੀਂ ਕਿ ਬਹੁਤ ਵੱਡੀ ਯੂਨੀਵਰਸਿਟੀ ਹੈ ਜਿਹੜੀ ਇੰਡੀਆ ਦੀ ਉਹ ਇੰਡੀਆ ਦੀ ਯੂਨੀਵਰਸਿਟੀ ਚਾਰ ਦਿਨ ਤੋਂ ਬੰਦ ਹੈ ਵੇ ਕੋਈ ਗੱਲ ਨਹੀਂ ਐਸੇ ਹੁੰਦਾ ਆ ਕਦੇ ਇੱਕ ਸਟੂਡੈਂਟ ਜੇਕਰ ਉਹਨਾਂ ਨੂੰ ਕਿਸੇ ਚੀਜ਼ ਦੀ ਨਰਾਜ਼ਗੀ ਹੈ ਤੇ ਉਹ ਆਪਣੀ ਪ੍ਰੋਟੈਸਟ ਕਰਦੇ ਉਹਨਾਂ ਦਾ ਰਾਈਟ ਹੈ ਪ੍ਰੋਟੈਸਟ ਕਰਨਾ ਠੀਕ ਹੈ ਔਰ ਹੁਣ ਜਿਹੜੀ ਇਹ ਕਮੇਟੀ ਬਣਾ ਕੇ ਬੜੀ ਜਲਦੀ ਕੌਨਸਟਿਟ ਹੋ ਜਾਏਗੀ ਔਰ ਉਹਦੇ ਅੰਦਰ ਬੈਠ ਕੇ ਸਟੂਡੈਂਟਸ ਨੂੰ ਰੋਪ ਲਗਾਏ ਗਏ ਆ ਕਿ ਬਿਨਾਂ ਦੱਸੇ ਹੋਸਟਲ ਵਿੱਚ ਇਨਸਪੈਕਸ਼ਨ ਹੋਈ ਉਹਨਾਂ ਦੇ ਕੱਪੜਿਆਂ ਦੇ ਉੱਤੇ ਉਹ ਦੱਸਿਆ ਕਿ ਲੈਟ ਦਾ ਕਮੇਟੀ ਗੈਟ ਫਾਰਮਡ ਠੀਕ ਹੈ ਸਟੂਡੈਂਟਸ ਨੇ ਮੈਨੂੰ ਦੱਸਿਆ ਨੇ ਆਪਣੇ ਇਸ਼ੂਜ਼ ਦੱਸੇ ਨੇ ਤੇ ਫੈਕਲਟੀ ਮੈਂਬਰ ਤੋਂ ਮੈਨੂੰ ਉਹਨਾਂ ਦੇ ਆਰਗੂਮੈਂਟ ਲੱਗਦਾ ਕਿ ਤਿੰਨ ਕੁਝ ਨਹੀਂ ਬੈਸਰ ਉਸੇ ਮੁੱਦੇ ਉੱਤੇ ਗੱਲ ਕਰ ਰਹੀ ਹੈ ਕਿ ਜੋ ਸਿਹਤ ਦੀ ਚਿੰਤਾ ਹੈ ਬੱਚਿਆਂ ਦੇ ਬੀਸੀ ਸਾਹਿਬ ਇੱਕ ਗੱਲ ਬਾਰ-ਬਾਰ ਕਹਿ ਰਹੇ ਨੇ ਕਿ ਮੈਨੂੰ ਸਟੂਡੈਂਟਸ ਦੀ ਸਿਹਤ ਦੀ ਚਿੰਤਾ ਹੈ ਸਿਹਤ ਦੀ ਚਿੰਤਾ ਕਿਸ ਪੱਖ ਕੀ ਹੋ ਸਕਦਾ ਹੈ ਤੇ ਕੋਈ ਬਿਮਾਰੀ ਵੀ ਨਹੀਂ ਫੈਲੀ ਕੀ ਲੱਗਦਾ ਕਿ ਕੁਝ ਦੇਖੋ ਆਪਾਂ ਨਾ ਹਰ ਇੱਕ ਚੀਜ਼ ਦਾ ਬੇਥੇਰ ਅਦਰ ਥ्रेड ਨਾ ਕਰੀਏ ਉਸੇ ਠੀਕ ਹੈ ਕਿਉਂਕਿ ਸਟੂਡੈਂਟਸ ਬਾਹਰ ਬੈਠੇ ਨੇ ਗਰਮੀ ਐਂਡ ਆਲ ਤਾਂ ਬੀਸੀ ਸਾਹਿਬ ਨੇ ਕਹਿ ਵੀ ਦਿੱਤਾ ਤਾਂ ਕੋਈ ਵੱਡੀ ਗੱਲ ਨਹੀਂ ਸੀ ਹੁਲੀਏ ਦੇ ਅੰਦਰ ਪਰ ਸਾਨੂੰ ਦੇਖਣਾ ਕਿ ਜਿਹੜੇ ਸਟੂਡੈਂਟਸ ਨੇ ਜੋਕਿਓ ਕਹਿ ਰਹੇ ਨੇ ਉਹਨਾਂ ਦਾ ਆਨਸਰ ਉਹਨਾਂ ਨੂੰ ਪੂਰਾ ਮਿਲਣਾ ਮੈਂ ਸਟੂਡੈਂਟਸ ਦੇ ਮੈਂ ਹੋਰ ਕਿਹਾ ਮੈਂ ਮੈਮ ਇਹ ਹੋਇਆ ਸੀ